ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ 4 ਮੱਝਾਂ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ।
ਮਹੀਂ ਵੀ ਤਾਜੀ ਸੂਈ,
ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ, ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ।
ਮਹੀਂ ਵੀ ਤਾਜੀ ਸੂਈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ। ਤੇ ਸ਼ੁਰੂਆਤ ਆ ਤਾਜੀ ਸੂਈ ਮੱਝ ਤੋਂ ਕਰ ਲਈਏ।
ਹਾਂਜੀ, ਆ ਮਨੇਰੇ ਸੂਈ ਮੱਝ, ਅੱਜ ਸੂਈ ਪ੍ਰੋਪਰ ਜੇਰਪਾ ਦੀ, ਮਗਰ ਵੀ ਕੱਟੀ ਜੇ।
ਅੱਜ ਹੀ ਸੂਈ ਹੈ ਨਾ, ਜੇਰ ਜੂਰ ਪਾ ਦੀ ਨੇ ਪ੍ਰੋਪਰ, ਮਗਰ ਇਹਦੇ ਕੱਟੀ ਆ ਗਈ ਹੈ ਨਾ।
ਚਵਾਈ ਕਿਤੇ ਲੱਗੀ ਕਾਹਨੂੰ ਗੱਲਾਂ, ਤਿੰਨ ਤਿੰਨ ਕੁ ਕਿਲੋ ਬੂਲਾ ਚੋਇਆ ਇਸ ਲਿਓ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਪਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਅੱਜ ਹੀ ਸੂਈ ਆ,
ਚੱਲ ਹਾਂ,
ਬਾਕੀ ਥੱਲਿਓਂ ਚੰਗੀ ਬਣ ਗਈ ਆ।
ਬਹੁਤ ਜਵਾਬ ਸਮਾਇਆ ਮੈਨੂੰ।
ਇੱਕ ਵਾਰੀ ਇੱਧਰ ਨੂੰ ਸਿੱਧੀ ਤੋਰ ਦੋ।
ਚੱਲ
ਆ ਜਾਓ, ਲੈ ਆਓ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਇਹਦਾ 65,000।
65,000 ਆ।
ਹਾਂਜੀ, 50 ਛੱਡ ਦਾਂਗੇ, ਬਾਕੀ ਕੋਈ ਚੋਗੇ ਖੜੇ ਵੀਰ ਜੀ।
ਜੇ ਅੱਜ ਹੀ ਗੱਲ ਕਰੀਏ ਤੇ ਜਸ
13-14 ਕਿਲੋ ਵਾਲੀ ਮਹੀਂ ਆ, ਕਦੇ ਚਵਾਈ ਲੱਗੀ ਕਾਹਨੂੰ ਗੱਲਾਂ, ਕੋਈ ਨਹੀਂ ਕਰ ਦਾਂਗੇ।
ਚਲੋ ਬਾਕੀ ਛੋਟ ਛੜ ਮੌਕੇ ਤੇ ਕਰ ਦੋਗੇ। ਇੱਕ ਵਾਰੀ ਆਹ ਹਵਾਨਾ ਇਹਦਾ ਤੁਹਾਨੂੰ ਲੱਗ ਗਿਆ ਤਾਂ ਫਿਰ ਤੋਂ ਦਿਖਾ ਦਈਏ। ਥੱਲਿਓਂ ਚੰਗੀ ਬਣ ਗਈ ਆ ਤੇ ਬਾਕੀ ਤਾਜੀ ਸੂਈ ਆ। ਤੇ ਹੁਣ ਆ ਗੱਭਣ ਜੇ,
ਤੇ ਗੱਬੜ ਜੇ ਮਹੀਂ ਵੀ 14-15 ਕਿਲੋ ਵਾਲੀ ਵੱਡੀ ਮਹੀਂ ਜੇ। ਖੋਲ ਖੋਲ। ਤੀਜਾ ਸੂਆ ਸੂਣਾ ਜੇ ਵੀਰ ਜੀ ਮਹੀਂ ਨੇ, ਵੇਖੋ ਥਾਂ ਲੇਵਾ।
ਕਿੰਨਵਾਂ ਸੂਆ ਸੂਣਾ ਇਹਨੇ,
ਤੀਜਾ ਸੂਆ ਸੂਣਾ, ਵੇਖੋ ਥਾਂ ਲੇਵਾ ਕਿਦਾਂ ਦਾ ਮਹੀਂ ਨੂੰ ਪਤਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 14-15 ਕਿਲੋ ਚੋਂਦੀ, ਵੱਡੀ ਮਹੀਂ, ਹਾਥੀ ਜਿਹੜੀ ਮਹੀਂ ਵੇਖੋ।
ਬਾਕੀ ਚਲੋ ਮੱਝ ਭਾਰੀ ਆ, ਤੋਰ ਦੋ ਫਿਰ।
ਖੋਲ। ਇਹ ਮਹੀਂ ਹਫਤਾ, ਇਹ ਹਫਤਾ ਲੈ ਜਾਊਗੀ।
ਬਾਕੀ ਰਾਜੀ ਆ ਸਾਂਭੇ, ਹਜੇ ਹਫਤਾ 10 ਦਿਨ ਇਹਨੇ ਲੈ ਜਾਣੇ ਆ।
ਆਹ ਦੇਖ ਸਕਦੇ ਜੇ, ਅਜੇ ਹਵਾਨਾ ਇਹਨੇ ਭਰਨਾ ਆ ਸਾਰਾ। ਤੇ ਆ ਬਾਕੀ ਥਣ ਵੀ ਇਹਦੇ ਕਰੀ ਲਾਗੇ ਤੇ ਦੇਖ ਸਕਦੇ ਹੋ। ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ। ਤੇ ਇੱਕ ਵਾਰੀ ਆ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੇ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ 70,000 ਵੀਰ ਜੀ।
70,000 ਆ।
50,000 ਦੀ ਉਦਾਂ ਮਹੀਂ ਆ, ਫੰਡਰ ਹੀ ਨਾ ਵਜਣੇ।
ਕਰ ਦੋ ਕੁਛ 70,000 ਤੇ ਛੋਟ ਛਾਟ।
ਦੋ ਛੱਡ ਦਈਏ।
ਹੋਰ ਛੱਡ ਦਈਏ ਕੋ।
ਹਾਂ ਨਾ, 65,000 ਦੀ ਮਹੀਂ ਦੇਵਾਂਗੇ।
ਅੱਛਾ, 65,000 ਦੀ।
65,000 ਦੀ ਦੇਵਾਂਗੇ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਸਾਂਭੀ ਸੁੰਭੀ ਚੰਗੀ ਆ ਉਤਰ। ਤੇ ਹੁਣ ਜਿਹੜੀ ਆਹ ਵਾਲੀ ਮੱਝ ਏ?
ਇਹ ਵੀ ਸੂਈ ਜੇ, ਚੌਂ ਪੰਜਾਂ ਦਿਨਾਂ ਦੇ ਮਗਰ ਕੱਟੀ ਇਹਦੇ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਇਹਦੇ ਕੋਲ 8 ਕਿਲੋ ਹੋਣਾ ਜੀ।
8 ਕਿਲੋ ਹੈਗਾ ਆ।
ਹਾਂਜੀ, ਦੁੱਧ 10-11 ਕਿਲੋ ਚ ਆ ਜਾਊਗੀ, ਥੋੜਾ ਕੁ ਲੇਵਾ ਨਿੱਘਰ ਰੱਖਦੀ ਹੈ, ਦੁੱਧ ਬਹੁਤ ਹੈ।
ਤੋਰੋ ਫਿਰ ਇਹਨਾਂ ਵੀ।
ਚੱਲ ਚੱਲ।
ਇਹ ਥੋੜਾ ਡਰਦੀ ਆ ਸਾਡੇ ਕੋਲੋਂ।
ਘਰੋਂ ਘਰੋਂ ਨਹੀਂ ਲੋਕਾਂ ਕੱਢੀ ਹੁੰਦੀ ਨੇ ਲੈ ਆ।
ਹਵਾਨਾ ਥੋੜਾ ਨਿੱਗਰ ਹੀ ਰੱਖਦੀ ਹੈ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਬਹੁਤ ਚਵਾਈ ਚੰਗੀ ਹੈ।
ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 60,000।
60 ਚੋਂ ਕਰੀਏ ਕਮਾਨ ਤਨ?
ਦੱਸੋ ਕਿੰਨਾ ਕਰ ਦਈਏ?
ਕਰ ਦੋ 3000 ਹੀ।
55,000 ਦੀ ਦੇ ਦਾਂਗੇ।
ਅੱਛਾ, 55,000 ਦੀ।
40,000 ਦੀ ਉਦਾਂ ਵਈ ਆ ਫੰਡਰੀ, 8 ਕਿਲੋ ਦੁੱਧ ਚੋ ਕੇ ਤਸੱਲੀ ਕਰਕੇ ਖੜੇ ਤੁਹਾਡੇ।
ਠੀਕ ਹੈ। ਤੇ ਮਗਰ ਇਹਦੇ ਉਹ ਸਾਹਮਣੇ ਕੱਟੀ ਖਲੋਤੀ ਹੈ।
ਕੱਟੀ ਤਾਜੀ ਸੂਈ ਜੇ, ਔਰਲੀ ਨਿੱਕੀ ਕੱਟੀ।
ਆ ਨਿੱਕੀ ਕੱਟੀ ਆ ਕਾਲੀ। ਤੇ ਹੁਣ ਜਿਹੜੀ ਇਹ ਤੋਂ ਅੱਗੇ ਆ ਮੱਝ?
ਆ ਦੇਖੋ। ਆ ਦੂਜੇ ਸੂਏ ਝੋਟੀ ਸੂਣੀ ਵੀਰ ਜੀ।
ਅੱਛਾ।
ਵੇਖੋ ਨਿੱਕੀ ਨਿੱਕੀ ਸਿੰਗੀ ਲੱਗੀ ਝੋਟੀ ਨੂੰ।
ਛੋਟੇ ਸਿੰਗ ਦੀ ਝੋਟੀ ਆ।
ਪਹਿਲੇ ਨੇ ਦੁੱਧ 12 ਕਿਲੋ ਝੋਟੀ ਨੇ ਦਿੱਤਾ ਹੈ।
ਅੱਛਾ।
ਦੇਖੋ ਥਾਲੇ ਭਾਈ ਹਫਤਾ ਨਹੀਂ ਝੋਟੀ ਸੂੰਦੀ, ਥਣਾਂ ਦੀ ਪਿੱਛੇ ਦੀ ਗਰੰਟੀ ਦੇਵਾਂਗੇ।
ਐਰਕੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਦਊਗੀ, ਵੱਡੀ ਝੋਟੀ ਹੈ, ਪੈਂਟ ਪੂੰਟ ਝੋਟੀ ਦੀ ਦੇਖੋ ਗੱਡੀ ਹੈ।
ਤੋਰੋ ਫਿਰ ਇਹਨਾਂ ਕਰੀ।
ਖੋਲ ਖੋਲ।
ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਫੱਬਦੀ ਆ ਝੋਟੀ ਜਿਹੜੀ। ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ ਤੇ ਪਿੱਠ ਪੁੜੀ ਦੀ ਵੀ ਚੰਗੀ ਆ।
ਲੈ।
ਬਾਕੀ ਭਰੂਗੀ ਚੰਗੀ ਥੱਲਿਓਂ।
ਬੜੀ ਬਣੂਗੀ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਇਹਦੇ ਮੁੱਲ 70,000।
70,000 ਆ।
ਹਾਂਜੀ।
ਛੋੜ ਕਰ ਦਈਏ ਵਿੱਚੋਂ ਕੁਛ।
ਦੱਸੋ ਕਿੰਨੀ ਕਰਦੀ, ਝੋਟੀ ਚੰਗੀ ਹੈ।
2-3 ਹਜ਼ਾਰ ਛੱਡ ਦਈਏ ਕੋ।
65 ਦੀ ਝੋਟੀ ਦੇ ਦਾਂਗੇ। ਹਾਂ, 65 ਦੀ ਦੇ ਦਾਂਗੇ।
ਅੱਛਾ, ਇਹ ਵੀ 65 ਦੀ ਦੇ ਦੇਣੀ। ਠੀਕ ਹੈ ਜੀ। ਬਾਕੀ ਹਾਂ, ਤੁਸੀਂ ਦੇਖ ਸਕਦੇ ਚਿਹਰੇ ਤੋਂ ਵੀ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ। ਤੇ ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਚੱਲ।
ਤੋਰ ਦੋ ਗਾਂ ਵੀ ਇਹ ਵੀ।
ਇਹ ਕੱਲ ਦੀ ਸੂਈ, ਰਾਤ ਦੀ ਵੈੜ ਸੂਈ ਅੱਜ।
ਅਜੇ ਉਤਰਾ ਹੀ ਪਿੱਛੋਂ ਸਾਫ਼ ਵੀ ਨਹੀਂ ਹੋਈ ਪੂਰੀ। ਹਵਾਨਾ ਥੋੜਾ ਗਾਂਹ ਨੂੰ ਰੱਖਦੀ ਆ। ਉਹ ਬੱਚਾ ਜੇ ਇਹਦਾ।
ਬਹੁਤ ਥਣ ਨੋ ਵਾਲਾ ਲੱਗਾ, ਬਹੁਤ ਚੰਗਾ।
ਕੱਦ ਕਾਠ ਦੀ ਚੰਗੀ ਆ, ਉਤਰਾ ਹੈਗੀ ਜਰਸੀ ਕ੍ਰੋਸ 'ਚ ਆ। ਕੱਦ ਕਾਠ ਇਹਦਾ ਚੰਗਾ ਆ, ਉੱਚੇ ਕੱਦ ਕਾਠ ਦੀ ਜਰਸੀਆਂ ਦੇ ਹਿਸਾਬ ਨਾਲ ਲਾਈਏ। ਹਾਂ, ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ, ਥਣ ਵੀ ਚੰਗਾ ਲੱਗਾ ਆ। ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਦੁੱਧ ਵੀਰ ਜੀ ਘਰ ਵਾਲੇ ਦੱਸਦੇ ਪਹਿਲਾਂ ਤਾਂ 16 17 ਕਿਲੋ ਚੋਇਆ ਆ।
ਅੱਛਾ।
ਦੁੱਧ 15 ਲੀਟਰ ਤੇ ਦੇਵੇਗੀ।
ਅੱਛਾ, 15 ਲਾਗੇ ਦੇ ਜੂਗੀ।
9 10 ਕਿਲੋ, 10 ਕਿਲੋ ਬੋਲਾ ਹੀ ਹੋਣਾ ਦੋ ਡੰਗ ਚਵਾਈ ਹੋਈ ਹੈ।
ਬਾਕੀ ਇਹ ਆ ਵੀ ਅਜੇ ਤੇ ਅੰਦਾਜ਼ਾ ਹੀ ਆ ਦੁੱਧ ਦਾ।
ਹਾਂਜੀ, 10 ਕਿਲੋ ਬੋਲਾ ਹੀ ਹੋਊਗਾ ਜੀ।
ਅੱਛਾ, ਸੂਈ ਕਦੋਂ ਦੀ ਆ?
ਹਾਂਜੀ। ਫਿਰ ਕੱਲ ਦੀ ਸੂਈ।
ਅਜੇ ਤੇ ਕੁਛ ਇੱਕ ਦੋ ਹੀ ਚਵਾਈਆਂ ਹੋਈਆਂ ਹੋਣੀਆਂ।
ਦੋ ਹੀ ਹੋਈਆਂ, ਇੱਕ ਰਾਤੀ ਇੱਕ ਸਵੇਰੇ ਹੋਈ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 40,000।
ਵਿੱਚੋਂ ਕੋਈ ਛੋਟ ਛਾੜ?
2000 ਕਰ ਦਿੰਦੇ।
ਹਜ਼ਾਰ ਹੋਰ ਕਰ ਦਈਏ ਫਿਰ, 37,000 ਦੀ ਦੇ ਦਈਏ।
ਕਰ ਦਾਂਗੇ।
ਤੇ ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਕਰ ਦਾਂਗੇ। ਕੋਈ ਨਹੀਂ ਕਰ ਦਾਂਗੇ। ਹਾਂਜੀ ਹਾਂਜੀ, ਵੈੜ ਵੱਡੀ ਹੈ। ਬਾਕੀ ਚਵਾਈ ਇਦਾਂ ਦੀ ਲੱਗੀ ਜਿੱਦਾਂ ਮੋਟਰ ਹੁੰਦੀ ਹੈ।
ਤੇ ਕੁਝ ਅੱਜ ਕੁਝ ਤਾਜ਼ੀਆਂ ਸੂਈਆਂ ਵਾ ਤੇ ਕੁਝ ਗੱਭਣਾਂ ਵਾ, ਤੇ ਅੱਜ ਤੇ ਜ਼ਿਆਦਾ ਪਾਸ ਕਰਕੇ ਖੜਨ ਵਾਲੀਆਂ ਵਾ ਜਿਹੜੀਆਂ ਹਨਾ।
ਉਹ ਗੱਬਣਾ। ਹਾਂਜੀ, ਤਸੱਲੀ ਕਰਕੇ ਕੋਈ ਖੜੇ।
ਇੱਥੇ ਆ ਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।